ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਜ਼ਿਮੀਂਦਾਰ ਪਰਿਵਾਰ ਆ ਦੋਸਤੋ, ਕੋਈ ਲੋੜ ਤੋਂ ਜ਼ਿਆਦਾ ਪਸ਼ੂ ਤਿਆਰ ਹੋ ਜਾਂਦਾ ਤੇ ਸੇਲ ਕਰ ਦਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਐਚ ਐਫ ਵੈੜ ਆ ਜਿਹੜੀ ਕਿ ਗੱਭਣ ਆ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਲੈਨੇ ਆ ਬਾਈ ਜੀ ਹਰਾਂ ਤੋਂ, ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਆ ਦੋਸਤੋ, ਉਹਨੂੰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਜਗਰੂ ਰੂਪ ਸਿੰਘ ਜੀ।
ਰੂਪ ਸਿੰਘ। ਰੂਪ ਸਿੰਘ ਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਅਠਾਨਵੇਂ ਪੰਜ ਉਨਾਹਠ
ਅਠਾਨਵੇਂ ਪੰਜ ਉਨਾਹਠ
ਸਤਾਈ ਚਾਰ ਛਿਆਸੀ ਚਾਰ ਚਾਰ ਸਤਾਈ ਚਾਰ ਛਿਆਸੀ।
ਸਤਾਈ ਸਤਾਈ ਚਾਰ ਸੌ ਛਿਆਸੀ। ਤੇ ਗਾਂ ਆਪਣੇ ਘਰ ਦੀ ਹੈ ਜੀ ਇਹ?
ਹਾਂਜੀ, ਘਰ ਦੀ ਘਰ ਦੀ।
ਤੇ ਕਿੰਨਵਾਂ ਸੂਆ ਸੂਣਾ ਇਹ?
ਤੀਜੇ ਸੂਏ ਸੂਗੀ ਜੀ।
ਤੀਜਾ ਜੀ। ਤੇ ਦੂਜੇ ਸੂਏ ਤੁਹਾਡੇ ਕੋਲੇ ਸੀ, ਕਿੰਨਾ ਕੁ ਪੀਕ ਲੈਵਲ ਤੇ ਇਹਨੇ ਦੁੱਧ ਕੱਢਿਆ ਬਾਈ?
ਇਹ ਛੱਬੀ ਸਤਾਈ ਲੀਟਰ ਦੁੱਧ।
ਛੱਬੀ ਸਤਾਈ। ਤੇ ਕਿੰਨੇ ਦਿਨ ਲੈ ਜੂਗੀ ਜੀ ਇਹ?
ਤੇ ਲੈ ਜੂ ਹਫਤਾ ਕੁ।
ਹਫਤਾ। ਲਓ ਵੀ ਸੱਜਣੋ, ਚੰਗਾ ਸੀਮਨ ਲੱਗਿਆ ਬਾਈ ਦੇ, ਸੀਮਨ ਨਹੀਂ ਯਾਦ। ਤੇ ਹਫਤਾ ਸੂਣ ਚ ਬਾਕੀ ਆ। ਕੱਦ ਕਾਠ ਬਹੁਤ ਆ, ਵੇਲ ਬਹੁਤ ਆ। ਥਣ ਦੋਸਤੋ ਬਾ ਕਮਾਲ, ਤੁਹਾਨੂੰ ਨੇੜਿਓਂ ਦੇਖ ਸਕਦੇ ਹੋ ਦੋਸਤੋ, ਥਣਾਂ ਦੇ ਉੱਤੇ ਨਾੜਾਂ ਕਹਿਰੀਆਂ ਕਹਿਰੀਆਂ ਤੁਹਾਨੂੰ ਦਿਸ ਰਹੀਆਂ ਹੋਣੀਆਂ। ਮਿਲਕ ਵੇਨ ਲਾਸ ਵਰਗੀ ਮੋਟੀ ਆ, ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ। ਬਹੁਤ ਵੱਡੀ ਮਿਲਕ ਵੇਨ ਆ ਤੇ ਥਣਾਂ ਦਾ ਸਾਈਜ਼ ਤੇ ਗੈਪ ਦੋਸਤੋ ਬਹੁਤ ਚੰਗਾ ਹੈ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ ਤੇ ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ। ਲਓ ਵੀ ਮਿੱਤਰੋ, ਹਵਾਨਾ ਜਿਹੜਾ ਬਹੁਤ ਵੱਡਾ ਬਣਾਉਣਾ ਇਹਨੇ, ਹਫਤਾ ਸੂਣ ਚ ਬਾਕੀ ਆ ਇਹਦੇ, ਉਸ ਢੰਗ ਨਾਲ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸ਼ਾਨਦਾਰ ਥਣ ਲੱਗਿਆ, ਮੋਟਾ ਮੋਟਾ ਤੇ ਮੁੱਠੀ ਦੀ ਚੁਆਈ ਵਾਲਾ। ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ ਦੋਸਤੋ, ਦੋਨਾਂ ਪਾਸਿਆਂ ਤੋਂ ਜਿਹੜੀ ਦੁੱਧ ਵਾਲੀ ਨਾੜ ਆ, ਮਿਲਕ ਵੇਨ ਆ, ਬਹੁਤ ਮੋਟੀ ਆ ਤੇ ਪਿੱਠ ਪੁੜਾ ਠੀਕ ਆ ਦੋਸਤੋ। ਬਾਈ ਕਹਿੰਦਾ ਵੀ ਜੇ ਕੋਈ ਚੰਗੀ ਸੇਵਾ ਕਰੂਗਾ ਤਾਂ ਤੀਹ ਲੀਟਰ ਨੂੰ ਹੱਥ ਮਾਰ ਜੂਗੀ। ਪੱਚੀ ਪਲੱਸ ਦੁੱਧ ਬਾਈ ਕਹਿੰਦਾ ਵੀ ਇਹਨੇ ਮਗਰਲੇ ਸੂਏ ਕੱਢਿਆ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਤੋਰਿਓ ਜੀ ਬਾਈ ਜੀ। ਲਓ ਵੀ ਸੱਜਣੋ, ਲਓ ਵੀ ਮਿੱਤਰੋ, ਹਵਾਨੇ ਦੀ ਜੱਜਮੈਂਟ ਕਰ ਲਓ। ਤੀਜਾ ਸੂਆ ਸੂਣਾ, ਪੱਚੀ ਪਲੱਸ ਦੁੱਧ ਰਿਕਾਰਡ ਆ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ, ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਣੀ ਆ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ। ਚੰਗੇ ਸਾਫ ਸੁਥਰੇ ਹਵਾਨੇ ਦੀ ਆ ਦੋਸਤੋ, ਬਹੁਤ ਵਧੀਆ ਹਵਾਨਾ ਹੈ, ਬਹੁਤ ਚੰਗਾ ਥਣ ਹਵਾਨਾ, ਥਣ ਤੋਂ ਥਣ ਦਾ ਗੈਬ ਸਾਈਜ਼, ਨਾੜਾਂ ਹਵਾਨੇ ਦੇ ਉੱਤੇ ਬਹੁਤ ਸਾਫ ਸੁਥਰੀਆਂ, ਦੋਨਾਂ ਪਾਸਿਆਂ ਤੋਂ ਹਵਾਨਾ ਬਹੁਤ ਹੀ ਜ਼ਿਆਦਾ ਸਾਫ ਸੁਥਰਾ। ਦੁਬਾਰਾ ਤੁਹਾਨੂੰ ਫੇਰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਜੱਜਮੈਂਟ ਕਰ ਲਓ ਹਵਾਨੇ ਦੀ ਦੋਸਤੋ। ਨਾੜਾਂ ਇੱਧਰ ਵੀ ਬਹੁਤ ਮੋਟੀਆਂ ਤੇ ਮਿਲਕ ਵੇਨ ਵੀ ਚੰਗੀ ਆ। ਮੁੱਲ ਰੱਖਿਆ ਜੀ ਇਹਦਾ
ਮੁੱਲ ਨੱਬੇ ਹਜ਼ਾਰ।
ਨੱਬੇ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਕਰਦੇ ਮਾਨਤਾਨ।
ਲਓ ਵੀ ਮਿੱਤਰੋ, ਨੱਬੇ ਹਜ਼ਾਰ ਬਾਈ ਨੇ ਮੁੱਲ ਕੀਤਾ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਗਾਂ ਪਸੰਦ ਆ, ਤੀਜਾ ਸੂਆ ਇਹਨੇ ਸੂਣਾ ਹੈ, ਅੱਠ ਸੱਤ ਦਿਨ ਲੈਂਦੀ ਆ ਸੂਣ 'ਚ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਵੀਡੀਓ ਲਈ ਸਾਡੇ ਨਾਲ ਹੇਠਲੇ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।